ਜੀ ਤੁਹਾਨੂੰ ਸਟੇਸ਼ਨ ਦਾ ਨਜ਼ਾਰਾ ਵਿਖਾਉਣੇ ਆ ਜੋਧਪੁਰ। ਵੇਖੋ ਜੀ, ਪੂਰਾ ਸਟੇਸ਼ਨ ਆ, ਪੱਖਾ ਵੇਖੋ, ਐਡੀ ਹਵਾ ਆਉਂਦੀ ਹੈ ਨਾ ਇਹਦੀ, ਬਹੁਤ ਜ਼ਿਆਦੀ ਹਵਾ ਆਉਂਦੀ ਆ। ਸਿੱਧਾ ਹਿੱਟ ਕਰਕੇ ਚੰਗੇ ਢਾਬੇ ਤੇ
ਉਹ ਆ ਤੂੰ ਮੈਂ ਤੂੰ ਮੇਰੇ ਕੰਨੇ
ਚੱਲ ਚੱਲ, ਮੈਂ ਤੇਰੇ ਉੱਤੇ ਚੜਦਾ ਨਾ, ਭੱਜਾ ਚੱਲ ਤੂੰ। ਇਹ ਆ ਫਲੈਗ ਤਿਰੰਗਾ।
ਇਕਿਆਨਵੇਂ ਸੋਲਾਂ
ਆਲੂ ਵਾਲੀਆ ਹੋਏ ਜੀ ਨੇ ਨਾ।
ਤਾਂ ਫੋਨ ਇੱਦਾਂ ਲਾਇਆ ਸਾ ਤਾਂ ਚੱਲਦਾ ਰਿਹਾ ਨਾ।
ਇਹ ਮੈਂ ਸਾਰੀ ਨਾ ਕਵਚਰ ਕਰ ਰਿਹਾ।
ਅੱਛਾ ਅੱਛਾ ਅੱਛਾ, ਫੋਨ ਦਾ ਧਿਆਨ ਦੇ ਰੱਦ ਤੇ
ਲਓ ਜੀ, ਇਹ ਜੋਧਪੁਰ ਸਟੇਸ਼ਨ ਦੇ ਸਾਹਮਣੇ ਜਿਹੜਾ ਉਹ ਜੀ ਚੌਂਕ ਆ, ਚੌਂਕ ਦੇ ਵਿੱਚੋਂ ਆਪਾਂ ਹੁਣ ਨਿਕਲ ਚੁੱਕੇ ਹਾਂ। ਇਧਰ ਖਾਣ ਪੀਣ ਵਾਲਾ ਮਾਲ ਬਹੁਤ ਵਧੀਆ ਵਿਖਾਉਣੇ ਆ ਤੁਹਾਨੂੰ,
ਬਨਾਨਾ ਬਣਾਉਣਾ ਪਾ ਲੈ
ਵਧੀਆ ਵਧੀਆ ਢਾਬੇ ਆ।
ਜਿਹੜਾ ਆਇਆ।
ਤੈਨੂੰ ਪਤਾ ਵੀ ਹੈਗਾ ਕਿ ਢਾਬੇ ਦਾ ਹੈ?
ਹੈਂ,
ਕਿ ਢਾਬੇ ਦਾ ਪਤਾ ਵੀ ਹੈਗਾ?
ਢਾਬੇ ਦਾ ਕਿਉਂ ਨੀ ਤੂੰ ਭੈਣ ਜੀ ਕੋਈ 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 ਇੰਗਲੈਂਡ ਚ ਘੁੰਮਣ ਡਿਆ ਜਿਹੜਾ ਤੂੰ।
ਇਹ ਭੈਣ ਚੋ ਇੰਗਲੈਂਡ ਨੂੰ ਵਧੀਆ ਵੇ, ਦੋ ਦੋ ਝੰਡੇ ਚੜ੍ਹਦੇ ਆ। ਫਿਊਚਰ ਬਹੁਤ ਵਧੀਆ।
ਇੱਕ ਗੱਡੀ ਆਣ ਡੇ ਪਿੱਛੇ ਤੇਰੀ ਪਿਕਚਰ ਬੰਦ ਕਰ।
ਕੁਛ ਨਹੀਂ ਦੀਆਂ ਗੱਡੀਆਂ ਤਾਂ ਉੱਤੇ ਨਹੀਂ ਚੜ੍ਹਦੇ ਡਰਾਈਵਰ ਕਿਤੇ। ਸਾਰੀ ਸਿਟੀ ਸੈਰ ਕਰਾ ਦੇਣੀ ਅੱਜ ਤੁਹਾਨੂੰ।
ਤੂੰ ਰੋਟੀ ਖਾਣੀ ਆ?
ਪੈਕ ਕਰਾ ਲਈ ਮੈਂ।
ਨਹੀਂ, ਟਾਈਮ ਬੜਾ ਆ, ਐਸੀ ਗੱਲ ਨਹੀਂ ਆ।
ਨਹੀਂ, ਟਾਈਮ ਪੌਣੇ ਸੱਤ ਹੋਏ ਆ, ਟਾਈਮ ਉਹਨਾਂ ਹੁਣ ਚਾਲੀ ਦੇ ਹੋ ਗਏ ਆ।
ਤੇ ਖਾਲੀ ਤੇ ਖਾਲੀ ਤੇ
ਹਾਂ ਚੱਲ ਫਿਰ ਇੱਥੇ ਹੀ। ਲਓ ਜੀ, ਢਾਬੇ ਤੇ ਆਏ ਹੁਣ ਆਪਾਂ। ਮੈਂ ਉੱਥੇ ਖੜ ਜਿੱਥੇ ਤੇਰਾ ਨਾਂ ਚੱਲਦਾ।
ਮਿੱਤਰਾਂ ਦਾ ਨਾਂ ਚੱਲਦਾ, ਮਿੱਤਰਾਂ ਦਾ ਨਾਂ ਚੱਲਦਾ।
ਮੈਂ ਨਾ ਵਾ ਤਗੜੇ ਜੇ ਆਪਾਂ ਵਾਪਸ ਆ ਜਾਈਏ ਨਾ ਮੁੜ ਕੇ ਉਧਰੋਂ ਘੁੰਮ ਘੰਮ ਕੇ। ਉਹ ਨਹੀਂ ਆ
ਆ ਕਿਹੜਾ ਆ
ਉਹਦੇ ਰੋਟੀਆਂ ਦੂਜੀਆਂ ਲਾਉਣ ਦਿਆ, ਹੱਥ ਵਾਲੀਆਂ ਲਾਉਣ ਦਿਆ ਉਹਦੇ।
ਭਗਵਤੀ ਤੇ ਹਾਂ ਹੈ। ਚੱਲ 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 ਚੱਲ।
ਲਓ ਜੀ, ਸਕੂਟਰੀ ਵਾਲੇ ਲੰਘ ਲੈਣ ਤੇ ਬਹੁਤ ਕਾਹਲਾ ਏ।
ਰਾਜਸਥਾਨੀ ਥਾਲੀ
ਲਓ ਜੀ।
ਸਬਜ਼ੀ ਕਿਹੜੀ ਆ? ਕਿੱਥੇ ਲੈਣੀ?
ਹਾਂ, ਤੇ ਸਬਜ਼ੀ ਲਵਾਂਗੇ ਫਿਰ।
ਉਹ ਯਾਰ ਕਿਹੜਾ।
ਹਾਂਜੀ, ਜੋਧਪੁਰ ਦੀ ਵੇਖੋ ਜੀ, ਸੈਰ ਕਰੋ ਜੋਧਪੁਰ ਦੇ ਨਜ਼ਾਰੇ। ਇਹ ਗੱਡੀ ਬਹੁਤ ਵਧੀਆ ਵਾ। ਹਾਂ, ਸਭ ਜੋਧਪੁਰ ਦੇ ਨਜ਼ਾਰੇ ਵਿਖਾਉਣੇ ਤੁਹਾਨੂੰ। ਇਹ ਗੱਡੀ ਹੈ ਜੀ ਬਹੁਤ ਵਧੀਆ, ਇਹਦੇ ਉੱਤੇ ਸਵਾਰੀ ਆਪਾਂ ਕਰ ਸਕਦੇ ਹਾਂ, ਬਹੁਤ ਸ਼ਾਨਦਾਰ ਗੱਡੀ ਆ। ਤੇ ਸਟੇਸ਼ਨ ਦੇ ਉੱਤੇ ਟਰੈਕਟਰ ਟਰਾਲੀ ਤੁਹਾਨੂੰ ਵਿਖਾਉਂਦੇ ਆ। ਟਰੈਕਟਰ ਟਰਾਲੀ ਦਾ ਤਾਂ ਕੋਈ ਜ਼ਮਾਨਾ ਨਹੀਂ, ਪਰ ਉਹ ਵੀ ਅੱਜ ਤੁਹਾਨੂੰ ਅਸੀਂ ਚੈੱਕ ਕਰਾਉਣੇ ਆ। ਇਹ ਵੇਖੋ, ਟਰੈਕਟਰ ਟਰਾਲੀ ਵੀ ਆ ਲਿਆ ਇੱਥੇ।